ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਤਾ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਕਿਵੇਂ ਇੱਥੋਂ ਦੇ ਜਿਹੜੇ ਕੈਨੇਡੀਅਨ ਕਾਲਜਸ ਨੇ, ਸੋ ਕਾਲਡ ਕਾਲਜਸ ਨੇ, ਕਿਵੇਂ ਬੱਚਿਆਂ ਨਾਲ ਧੱਕਾ ਕਰ ਰਹੇ ਨੇ। ਠੀਕ ਆ, ਤੁਸੀਂ ਕਹਿ ਸੋਚ ਰਹੇ ਹੋਵੋਗੇ ਧੱਕਾ ਉਹ ਕਿਵੇਂ? ਹੁਣ ਗੱਲ ਇਦਾਂ ਵੀ ਇੱਕ ਇੰਟਰਨੈਸ਼ਨਲ ਸਟੂਡੈਂਟ ਇੱਥੇ ਮਜਬੂਰ ਹੁੰਦਾ ਆ, ਉਹਨਾਂ ਨੂੰ ਪਤਾ ਵੀ ਇਹਨਾਂ ਦੀ ਮਜਬੂਰੀ ਦਾ ਕਿਵੇਂ ਫਾਇਦਾ ਚੱਕਣਾ, ਤੇ ਇੰਟਰਨੈਸ਼ਨਲ ਸਟੂਡੈਂਟ ਕੋਈ ਅੱਗੋਂ ਬੋਲ ਕੇ ਵੀ ਰਾਜੀ ਨਹੀਂ ਹੈਗਾ, ਇਹ ਸਭ ਨੂੰ ਪਤਾ ਆ। ਰੀਸੈਂਟਲੀ ਮੈਂ ਆਪਣੇ ਇੱਕ ਫਰੈਂਡ ਨਾਲ ਗੱਲ ਕਰ ਰਿਹਾ ਸੀ ਫੋਨ ਤੇ, ਤੇ ਮੈਨੂੰ ਉਹਨੇ ਦੱਸਿਆ ਵੀ ਆਪਣੀ ਫੀਸ ਥੋੜ੍ਹੀ ਜਿਹੀ ਕਾਲਜ ਵਾਲਿਆਂ ਨੇ ਵਧਾਤੀ। ਮੈਂ ਕਿਹਾ ਕਿੰਨੀ? ਮੈਨੂੰ ਲੱਗਾ ਵੀ ਸੌ ਸੌ ਦੋ ਸੌ ਡਾਲਰ ਹੋਊਗਾ, ਤਿੰਨ ਸੌ ਡਾਲਰ ਹੋਊਗਾ, ਬਟ ਮੈਂ ਹੈਰਾਨ ਰਹਿ ਗਿਆ ਜਦੋਂ ਉਹਨੇ ਮੈਨੂੰ ਦੱਸਿਆ ਵੀ ਉਹਨੇ ਆਪਣੀ ਅੱਠ ਸੌ ਡਾਲਰ ਫੀਸ ਵਧਾਤੀ। ਫਿਰ ਮੈਂ ਕਿਹਾ ਵੀ ਚੱਲ ਕੀ ਪਤਾ ਇਹ ਇਕੱਲਾ ਸਾਡੇ ਨਾਲ ਹੀ ਕੇਸ ਹੋਵੇ, ਤੇ ਪਹਿਲਾਂ ਇੱਕ ਵਾਰੀ ਕਨਫਰਮ ਕਰ ਲੈਣਾ ਕਿ ਬਾਕੀ ਜਿਹੜੇ ਬੱਚੇ ਬਾਕੀ ਕਾਲਜਸ 'ਚ ਪੜ੍ਹਦੇ ਨੇ ਕਿ ਉਹਨਾਂ ਨਾਲ ਵੀ ਇਹ ਸੇਮ ਕੇਸ ਆ ਜਾਂ ਸਿਰਫ ਸਾਡੇ ਕਾਲਜ ਦੇ ਵਿੱਚ ਇੱਦਾਂ ਆ। ਪਰ ਜਦੋਂ ਮੈਂ ਬਾਕੀ ਕਾਲਜ ਦੇ ਬੱਚਿਆਂ ਨਾਲ ਗੱਲ ਕੀਤੀ, ਉਹਨਾਂ ਤੋਂ ਪਤਾ ਕੀਤਾ ਤੇ ਇਹ ਸੇਮ ਕੇਸ ਸੀ। ਈਵਨ ਦੋ ਇੱਥੇ ਕੁਝ ਕਾਲਜ ਹੈਗੇ ਨੇ ਜਿਹੜੇ ਪੰਦਰਾਂ ਪੰਦਰਾਂ ਸੌ ਡਾਲਰ ਵੀ ਜਿਨ੍ਹਾਂ ਨੇ ਫੀਸ ਇੰਕਰੀਜ਼ ਕੀਤੀ ਆ। ਅੱਠ ਸੌ ਡਾਲਰ ਤਾਂ ਚੱਲ ਫਿਰ ਵੀ ਮੰਨਣ ਦੇ ਵਿੱਚ ਆਉਂਦਾ, ਪੰਦਰਾਂ ਸੌ dollar fees increase without any valid reason। ਜੇ ਉਹਨਾਂ ਨੂੰ ਤੁਸੀਂ ਪੁੱਛੋ ਵੀ ਤਾਂ ਉਹ ਕਹਿ ਦਿੰਦੇ ਨੇ ਕਿ ਇੱਕ ਤੁਹਾਡੇ ਕੋਲ ਮੈਂਡੇਟਰੀ ਇੰਸ਼ੋਰੈਂਸ ਆ ਜਾਂ ਇੱਦਾਂ ਉੱਦਾਂ ਕੋਈ ਵੀ ਮਿਸਲੇਨੀਅਸ ਐਕਸਪੈਂਸਸ 'ਚ ਪਾ ਕੇ ਫੀਸ ਇੰਕਰੀਜ਼ ਕਰ ਦਿੰਦੇ ਆ। ਇਹ ਕੋਈ ਵੈਲਿਡ ਪੁਆਇੰਟ ਹੈਗਾ? ਬਿਲਕੁਲ ਨਹੀਂ ਹੈਗਾ। ਹੁਣ ਇਹ ਕਿਉਂ ਕਰ ਰਹੇ ਨੇ? ਇਹਦੇ ਪਿੱਛੇ ਵੀ ਇੱਕ ਕਾਰਨ ਹੈਗਾ। ਛੋਟੇ ਮੋਟੇ ਫਰਜ਼ੀ ਕਾਲਜ ਨਹੀਂ ਇਕੱਲੇ, ਈਵਨ ਦੋ ਜਿਹੜੇ ਸੋ ਕਾਲਡ ਵੱਡੇ ਕਾਲਜ ਨੇ ਉਹ ਵੀ, ਖਾਸ ਕਰਕੇ ਓਨਟਾਰੀਓ ਦੇ ਵਿੱਚ। ਹੁਣ ਇਹਦੇ ਪਿੱਛੇ ਜੋ ਮੇਨ ਰੀਜ਼ਨ ਆ ਉਹ ਇਹ ਹੈਗਾ ਵੀ ਇਹਨਾਂ ਨੂੰ ਪਤਾ ਵੀ ਇਹ ਆਖਰੀ ਸੈਮ ਹੈ ਜਿਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਆਪਣਾ ਪ੍ਰੋਫਿਟ ਬਣਾ ਸਕਦੇ ਨੇ, ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਤੋਂ ਪੈਸੇ ਲੈ ਸਕਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਵੀ ਹੁਣ ਇਹ ਸੈਮ ਤੋਂ ਬਾਅਦ ਬਹੁਤ ਘੱਟ ਬੱਚੇ ਆਉਣੇ ਆ ਇਹਨਾਂ ਕਾਲਜਸ ਦੇ ਵਿੱਚ। ਪਰ ਇਕੱਲੇ ਇਹ ਕਾਲਜਸ ਨਹੀਂ, ਜਿਹੜੇ ਮੇਨ ਕਾਲਜ ਆ ਜਿਨ੍ਹਾਂ ਨੂੰ ਵਰਕ ਪਰਮਿਟ ਅਪਰੂਵਡ ਆ ਜਿੱਥੇ ਹੈਗਾ, ਉਹ ਵੀ ਕਾਲਜ ਇੱਦਾਂ ਕਰ ਰਹੇ ਕਰ ਰਹੇ ਆ ਅੱਜ ਦੀ ਡੇਟ ਦੇ ਵਿੱਚ। ਉਹ ਕਾਲਜ ਵੀ ਵਿਦਆਊਟ ਐਨੀ ਵੈਲਿਡ ਰੀਜ਼ਨ ਤੋਂ ਫੀਸ ਇੰਕਰੀਜ਼ ਕਰ ਰਹੇ ਆ। ਕੱਲ੍ਹ ਇੱਕ ਮੈਨੂੰ ਕੁੜੀ ਦਾ ਮੈਸੇਜ ਵੀ ਆਇਆ ਜਿੱਥੇ ਉਹਨੇ ਮੈਨੂੰ ਇਹ ਗੱਲ ਕਹੀ ਵੀ ਇੱਕ ਕਾਲਜ ਹੈਗਾ, ਮਤਲਬ ਕਾਲਜ ਉਹਦਾ ਹੀ ਆ, ਬਟ ਮੈਂ ਹੁਣ ਇੱਥੇ ਡਾਇਰੈਕਟਲੀ ਕਿਸੇ ਵੀ ਕਾਲਜ ਦਾ ਨਾਮ ਨਹੀਂ ਲੈ ਸਕਦਾ। ਕਾਲਜ ਹੈਗਾ ਟੋਰਾਂਟੋ ਦੇ ਵਿੱਚ। ਉਹਨਾਂ ਕੀ ਕਿਹਾ ਵੀ ਜਿਹੜੀ ਡੈਡਲਾਈਨ ਸੀ ਪਹਿਲਾਂ, ਉਸ ਡੈਡਲਾਈਨ ਤੋਂ ਪਹਿਲਾਂ ਫੀਸ ਸਬਮਿਟ ਕਰਨ ਦੇ ਲਈ ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ। ਮੰਨ ਲਓ ਵੀ ਜੇ ਸਮੈਸਟਰ ਸ਼ੁਰੂ ਹੋਣਾ ਸਤੰਬਰ ਦੇ ਵਿੱਚ, ਤਾਂ ਉਹਨਾਂ ਨੂੰ ਜੂਨ ਦੇ ਐਂਡ ਵਿੱਚ ਕਹਿ ਰਿਹਾ ਵੀ ਫੀਸ ਤੁਸੀਂ ਡਿਪੋਜ਼ਿਟ ਕਰੋ। ਇਹ ਗੱਲ ਦੀ ਕਿਤੇ ਵੀ ਸੈਂਸ ਬਣਦੀ ਪਈ ਹੈ? ਨਹੀਂ ਬਣਦੀ ਪਈ, ਬਟ ਇਹ ਕਾਲਜਸ ਕਰ ਰਹੇ ਨੇ। ਇਕੱਲਾ ਫੀਸ ਨਹੀਂ, ਫੀਸ ਨੂੰ ਇੰਕਰੀਜ਼ ਕਰਕੇ, ਠੀਕ ਆ, ਜੇ ਅੱਠ ਹਜ਼ਾਰ ਫੀਸ ਸੀ ਉਹਨੂੰ ਨੌ ਹਜ਼ਾਰ ਫੀਸ ਕਰਕੇ ਤੇ ਬੱਚਿਆਂ ਨੂੰ ਕਹਿ ਰਿਹਾ ਵੀ ਡੈਡਲਾਈਨ ਤੋਂ ਪਹਿਲਾਂ ਤੁਸੀਂ ਫੀਸ ਡਿਪੋਜ਼ਿਟ ਕਰਵਾਓ। ਹੁਣ ਉਹਨਾਂ ਨੂੰ ਪਤਾ ਵੀ ਇਹ ਇੱਕ ਇੰਟਰਨੈਸ਼ਨਲ ਸਟੂਡੈਂਟ ਨੇ, ਇਹ ਕੀ ਕਰਨਗੇ? ਨਾ ਤਾਂ ਇਹ ਕੁਝ ਬੋਲ ਸਕਦੇ ਨੇ, ਇੱਕ ਦੋ ਸਟੂਡੈਂਟ ਬੋਲਣਗੇ ਦੁਬਾਰਾ ਤੋਂ ਬੈਠ ਜਾਣਗੇ। ਜੇ ਕੋਈ ਪ੍ਰੋਟੈਸਟ ਵੀ ਕਰੇਗਾ ਤਾਂ ਇਹਨਾਂ ਦੀ ਕਿਹਨੇ ਸੁਣਨੀ? ਕਿਸੇ ਦੇ ਲਈ ਪੰਜ ਸੌ, ਛੇ ਸੌ, ਸੱਤ ਸੌ ਡਾਲਰ ਵੱਡੀ ਅਮਾਉਂਟ ਨਹੀਂ ਹੋਵੇਗੀ, ਬਟ ਜਿਹੜਾ ਇੱਕ ਸਟੂਡੈਂਟ ਇੱਥੇ ਆਪ ਕਮਾ ਕੇ ਫੀਸ ਕੱਢ ਰਿਹਾ, ਉਹਨੂੰ ਪੁੱਛ ਕੇ ਦੇਖੋ ਕਿ ਅੱਠ ਸੌ ਡਾਲਰ ਫੀਸ ਵਧਣਾ ਇੱਕ ਬਹੁਤ ਵੱਡਾ ਅਮਾਉਂਟ ਹੈ ਜੇ ਇੱਕ ਸਟੂਡੈਂਟ ਦੇ ਪਰਸਪੈਕਟਿਵ ਤੋਂ ਦੇਖਿਆ ਜਾਵੇ। ਹਰ ਕੋਈ ਸਟੂਡੈਂਟ ਐਡਾ ਨਹੀਂ ਪਿੱਛੋਂ ਸੌਖਾ ਹੁੰਦਾ ਵੀ ਉਹ ਪਿੱਛੋਂ ਆਪਣੇ ਪੈਸੇ ਮੰਗਵਾ ਸਕੇ। ਕੋਈ ਸਟੂਡੈਂਟ ਲੋਨ ਲੋਨ ਚੱਕ ਕੇ ਆਏ ਹੁੰਦੇ ਆ। ਵਿਦਆਊਟ ਐਨੀ ਫੀਸ ਵਧਾ ਦਿੱਤੀ ਜਾਣੀ, ਇਹ ਆਪਣੇ ਆਪ 'ਚ ਹੀ ਇੱਕ ਦੇਖਿਆ ਜਾਵੇ ਤਾਂ ਇਨਜਸਟਿਸ ਆ।
ਹੁਣ ਇਹਨਾਂ ਨੂੰ ਵੀ ਇਹ ਗੱਲ ਦਾ ਪਤਾ ਸ਼ਰੇਆਮ ਕਿ ਕੋਈ ਵੀ ਸਟੂਡੈਂਟ ਇਸ ਚੀਜ਼ ਤੇ ਕੁਐਸਚਨ ਨਹੀਂ ਕਰੇਗਾ, ਨਾ ਹੀ ਕੋਈ ਸਟੂਡੈਂਟ ਕਰ ਰਿਹਾ ਈਵਨ ਦੋ। ਮੈਂ ਇਹਨਾਂ ਸਾਰੇ ਸਟੂਡੈਂਟਸ ਨਾਲ ਜਦ ਕੱਲ੍ਹ ਗੱਲ ਕੀਤੀ, ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਇੱਕ ਵਾਰ ਵੀ ਅੱਗੋਂ ਕੁਐਸਚਨ ਇਹਨਾਂ ਨੂੰ ਪੁੱਛਿਆ ਵੀ ਕਾਹਤੋਂ ਤੁਸੀਂ ਫੀਸ ਇੰਕਰੀਜ਼ ਕੀਤੀ? ਮੈਨੂੰ ਇੱਕ ਵੀ ਸਟੂਡੈਂਟ ਤੋਂ ਇਹ ਜਵਾਬ ਨਹੀਂ ਮਿਲਿਆ ਕਿ ਅਸੀਂ ਹਾਂ ਕੁਐਸਚਨ ਕੀਤਾ। ਤਾਂ ਇਹੀ ਸੇਮ ਕੇਸ ਆ, ਕੋਈ ਵੀ ਸਟੂਡੈਂਟ ਕੁਐਸਚਨ ਨਹੀਂ ਕਰਦਾ, ਕਿਉਂਕਿ ਉਹਨਾਂ ਨੂੰ ਆ ਵੀ ਕਾਹਤੋਂ ਐਵੇਂ ਵਾਧੂ ਦਾ ਡਰਾਮਾ ਕ੍ਰੀਏਟ ਕਰਨਾ, ਕਾਹਤੋਂ ਸੀਨ ਕ੍ਰੀਏਟ ਕਰਨਾ, ਜਿੱਥੇ ਅਸੀਂ ਨੌ ਨੌ ਹਜ਼ਾਰ ਫੀਸ ਦੇ ਸਕਦੇ ਹਾਂ, ਉੱਥੇ ਅੱਠ ਸੌ ਡਾਲਰ ਫੀਸ ਹੋਰ ਦੇ ਦਾਂਗੇ। ਪਰ ਤੁਸੀਂ ਇਕੱਲੇ ਇੱਕ ਅੱਠ ਸੌ ਡਾਲਰ ਦੇ ਰਹੇ ਹੋ ਇੱਕ ਬੰਦਾ, ਪਰ ਸੋਚੋ ਜੇ ਹਜ਼ਾਰ ਬੰਦਾ ਉਹ ਕਾਲਜ ਦੇ ਵਿੱਚ ਪੜ੍ਹ ਰਿਹਾ ਹੈ ਤੇ ਹਰ ਇੱਕ ਤੋਂ ਉਹਨਾਂ ਨੇ ਅੱਠ ਸੌ ਡਾਲਰ ਐਕਸਟਰਾ ਲਿਆ, ਤੇ ਸੋਚੋ ਅਮਾਊਂਟ ਕਿੱਡਾ ਵੱਡਾ ਬਣ ਜਾਂਦਾ। ਪਰ ਕਿਸ ਚੀਜ਼ ਦਾ, ਇਹ ਵੀ ਕੁਐਸਚਨ ਤਾਂ ਪੁੱਛੋ, ਪਰ ਕੋਈ ਪੁੱਛ ਕੇ ਰਾਜੀ ਨਹੀਂ ਹੈਗਾ। ਇਹ ਤਾਂ ਗੱਲ ਹੋ ਗਈ ਸਿਰਫ ਫੀਸ ਦੀ। ਅੱਗੇ ਆਪਾਂ ਗੱਲ ਕਰੀਏ ਤਾਂ ਕੁਝ ਕਾਲਜਸ ਇਹੋ ਜਿਹੇ ਵੀ ਹੈਗੇ ਨੇ ਅੱਜ ਦੀ ਡੇਟ ਦੇ ਵਿੱਚ ਜੋ ਬੱਚਿਆਂ ਨੂੰ ਜਾਣਬੁੱਝ ਕੇ ਫੇਲ ਕਰ ਰਹੇ ਨੇ। ਹੁਣ ਤੁਸੀਂ ਕਹੋਗੇ ਜਾਣਬੁੱਝ ਕੇ ਕਿਉਂ ਫੇਲ ਕਰੂਗਾ ਕੋਈ ਕਾਲਜ, ਠੀਕ ਆ? ਸੇਮ ਰੀਜ਼ਨ, ਕਿਉਂਕਿ ਉਹਨਾਂ ਨੂੰ ਪਤਾ ਵੀ ਅਗਲੇ ਸੈਮ ਦੇ ਵਿੱਚ ਓਨੇ ਬੱਚਿਆਂ ਨੇ ਐਡਮਿਸ਼ਨ ਨਹੀਂ ਲੈਣੀ ਤੇ ਇਹਨਾਂ ਨੂੰ ਕਿੱਡਾ ਵੱਡਾ ਘਾਟਾ ਹੋਣਾ। ਇਹ ਜਿਹੜੇ ਸੋ ਕੋਲਡ ਛੋਟੇ ਛੋਟੇ ਕਾਲਜ ਬੈਠੇ ਨੇ ਇੱਥੇ, ਜਦ ਘੱਟ ਬੱਚੇ ਆਏ, ਇਹਨਾਂ ਦਾ ਮੇਨ ਜਿਹੜੇ ਇਹਨਾਂ ਦੇ ਪ੍ਰੋਫਿਟ ਸੀਗੇ ਉਹ ਤਾਂ ਇੰਟਰਨੈਸ਼ਨਲ ਸਟੂਡੈਂਟ ਦੇ ਸਿਰ ਤੋਂ ਆ ਰਹੇ ਸੀਗੇ। ਹੁਣ ਉਹ ਪ੍ਰੋਫਿਟ ਇਹਨਾਂ ਦੇ ਕਿੱਥੋਂ ਆਉਣਗੇ? ਕਿ ਗੋਰੇ ਉੱਥੇ ਐਡਮਿਸ਼ਨ ਲੈਣਗੇ? ਨਹੀਂ। ਇਹ ਕਾਲਜ ਛੋਟੇ ਛੋਟੇ ਜਿਹੜੇ ਦੋ ਦੋ ਕਮਰਿਆਂ ਦੇ ਕਾਲਜ ਇੰਟਰਨੈਸ਼ਨਲ ਸਟੂਡੈਂਟਸ ਕਰਕੇ ਭਰੇ ਹੁੰਦੇ ਸੀ। ਇਕੱਲੇ ਛੋਟੇ ਛੋਟੇ ਕਾਲਜ ਨਹੀਂ, ਜਿਹੜੇ ਵੱਡੇ ਵੱਡੇ ਕਾਲਜ ਵੀ ਈਵਨ ਦੋ ਉਹ ਵੀ ਉਹਦੇ ਵਿੱਚ ਵੀ ਸੱਤਰ ਤੋਂ ਅੱਸੀ ਪਰਸੈਂਟ ਇੰਟਰਨੈਸ਼ਨਲ ਸਟੂਡੈਂਟਸ ਹੀ ਨੇ। ਇਕੱਲੇ ਇੰਡੀਆ ਤੋਂ ਨਹੀਂ, ਹੋਰ ਵੀ ਬਾਕੀ ਕੁਝ ਮੁਲਕਾਂ ਤੋਂ ਉੱਥੇ ਬੱਚੇ ਪੜ੍ਹਨ ਆਉਂਦੇ ਨੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ। ਕਿਉਂਕਿ ਇੱਕ ਇੰਟਰਨੈਸ਼ਨਲ ਸਟੂਡੈਂਟ ਜੇ ਅੱਠ ਤੋਂ ਨੌ ਹਜ਼ਾਰ ਡਾਲਰ ਫੀਸ ਭਰਦਾ, ਉੱਥੇ ਇੱਕ ਡੋਮੈਸਟਿਕ ਸਟੂਡੈਂਟ ਸਿਰਫ ਹਜ਼ਾਰ ਤੋਂ ਪੰਦਰਾਂ ਸੌ ਡਾਲਰ ਫੀਸ ਭਰਦਾ, ਤੇ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ ਫੀਸ ਦੇ ਵਿੱਚ। ਸੋ ਇਸ ਤੋਂ ਬਾਅਦ ਜੇ ਆਪਾਂ ਲਾਸਟ ਪੁਆਇੰਟ ਤੇ ਗੱਲ ਕਰੀਏ, ਅੱਜ ਤੋਂ ਐਗਜ਼ੈਕਟਲੀ ਦੋ ਤੋਂ ਤਿੰਨ ਮਹੀਨੇ ਪਹਿਲਾਂ ਮੈਨੂੰ ਇੱਕ ਕੁੜੀ ਦਾ ਮੈਸੇਜ ਆਉਂਦਾ ਆ, ਜਿਹਨੇ ਮੈਨੂੰ ਇੱਕ ਪੂਰਾ ਸੀਨ ਦੱਸਿਆ ਸੀਗਾ ਵੀ ਉਹਨਾਂ ਦੇ ਕਾਲਜ ਦੇ ਵਿੱਚ ਕਿਵੇਂ ਇੱਕ ਪ੍ਰੋਫੈਸਰ ਸ਼ਰੇਆਮ ਉਹਨਾਂ ਨੂੰ ਧਮਕੀ ਦੇ ਰਿਹਾ ਸੀਗਾ। ਪਾਕਿਸਤਾਨ ਦਾ ਪ੍ਰੋਫੈਸਰ ਸੀ ਤੇ ਜਿੱਥੇ ਸ਼ਰੇਆਮ ਧਮਕੀ ਦੇ ਰਿਹਾ ਸੀ ਕਿ ਜਿੰਨੇ ਇੰਟਰਨੈਸ਼ਨਲ ਸਟੂਡੈਂਟ ਨੇ ਖਾਸ ਕਰਕੇ ਇੰਡੀਆ ਤੋਂ, ਉਹਨਾਂ ਨੂੰ ਫੇਲ ਕਰੇਗਾ। ਹੁਣ ਤੁਸੀਂ ਕਹੋਗੇ ਕਿ Canada ਦੇ ਵਿੱਚ ਰੇਸਿਜ਼ਮ ਹੁੰਦਾ? ਜੀ ਹਾਂ ਹੁੰਦਾ। ਇਹ ਇੱਕ ਕੇਸ ਨਹੀਂ, ਕਿੰਨੇ ਕੇਸ ਆ। ਹੁਣ ਕੋਈ ਦੱਸ ਦਿੰਦਾ, ਕੋਈ ਨਹੀਂ ਦੱਸਦਾ, ਉਹ ਗੱਲ ਵੱਖਰੀ ਆ। ਮੈਂ ਉਸ ਕੁੜੀ ਨੂੰ ਕਿਹਾ, ਮੈਂ ਕਿਹਾ ਮੈਂ ਕੀ ਕਰ ਸਕਦਾ, ਮੈਂ ਇੱਕ ਵੀਡੀਓ ਬਣਾ ਕੇ ਪਾ ਦੂੰਗਾ, ਕਿੱਥੇ ਕੁ ਤੱਕ ਜਾਏਗੀ, ਚਾਰ ਜਣੇ ਉਹਨੂੰ ਅੱਗੇ ਸ਼ੇਅਰ ਕਰ ਦੇਣਗੇ, ਉਹ ਵੀਡੀਓ ਉੱਥੇ ਖਤਮ ਹੋ ਜਾਏਗੀ। ਪਰ ਤੁਸੀਂ ਕੀ ਇੱਕ ਵਾਰੀ ਵੀ ਆਪਣੇ ਰਾਈਟਸ ਦੇ ਲਈ ਜਿਹੜੀ ਹਾਇਰ ਆਰਗੇਨਾਈਜੇਸ਼ਨ ਆ ਉਹਦੇ ਅੱਗੇ ਕੰਪਲੇਂਟ ਕੀਤੀ ਉਸ ਪ੍ਰੋਫੈਸਰ ਦੀ? ਉਸ ਕੁੜੀ ਨੇ ਮੈਨੂੰ ਕਿਹਾ ਵੀ ਕੋਈ ਵੀ ਉਹਦੇ ਖਿਲਾਫ ਆਵਾਜ਼ ਚੱਕ ਕੇ ਰਾਜੀ ਨਹੀਂ, ਕੋਈ ਵੀ ਕੰਪਲੇਂਟ ਨਹੀਂ ਕਰਨਾ ਚਾਹੁੰਦਾ, ਉਹ ਡਰਦੇ ਆ ਉਸ ਪ੍ਰੋਫੈਸਰ ਤੋਂ ਤੇ ਸਾਰਿਆਂ ਨੂੰ ਐਂ ਲੱਗਦਾ ਵੀ ਜੇ ਅਸੀਂ ਕੰਪਲੇਂਟ ਕਰਾਂਗੇ ਕੱਲ੍ਹ ਨੂੰ ਸਾਡੇ 'ਤੇ ਕੋਈ ਐਕਸ਼ਨ ਨਾ ਹੋ ਜਾਵੇ, ਠੀਕ ਆ। ਸੋ ਇਹੀ ਰੀਜ਼ਨ ਆ, ਜਦੋਂ ਤੱਕ ਇੰਟਰਨੈਸ਼ਨਲ ਸਟੂਡੈਂਟ ਡਰਦਾ ਵੀ ਕੱਲ੍ਹ ਨੂੰ ਉਹਦੀ ਕੰਪਲੇਂਟ ਨਾ ਹੋ ਜਾਵੇ ਜਾਂ ਉਹਦੇ ਖਿਲਾਫ ਕੋਈ ਐਕਸ਼ਨ ਨਾ ਹੋ ਜਾਵੇ, ਉਦੋਂ ਤੱਕ ਇੱਥੇ ਚੀਜ਼ਾਂ ਨਹੀਂ ਬਦਲ ਸਕਦੀਆਂ। ਤੇ ਇਸੇ ਚੀਜ਼ ਦਾ ਫਾਇਦਾ ਚੱਕਦੇ ਆ ਇਹ ਜਿਹੜੇ ਸੋ ਕੋਲਡ ਕਾਲਜਸ ਆ। ਪਹਿਲੀ ਗੱਲ ਇਹ ਆ, ਜਿਨ੍ਹਾਂ ਦੀ ਜੇ ਫੀਸ ਵੀ ਵਧੀਆ, ਆਵਾਜ਼ ਚੱਕੋ, ਕਾਲਜਸ ਨੂੰ ਪੁੱਛੋ ਵੀ ਸਾਡੀ ਫੀਸ ਕਿਉਂ ਵਧੀਆ। ਵਿਦਆਊਟ ਐਨੀ ਗਰਾਊਂਡ ਕੋਈ ਕਾਲਜ ਕਿਵੇਂ ਫੀਸ ਵਧਾ ਸਕਦਾ? ਤੁਹਾਡਾ ਰਾਈਟ ਆ, ਤੁਸੀਂ ਪੁੱਛ ਸਕਦੇ ਹੋ।
ਤੁਹਾਨੂੰ ਯੂਨਿਟੀ ਚਾਹੀਦੀ ਆ। ਪ੍ਰੋਬਲਮ ਇਹੀ ਆ ਵੀ ਆਪਣੇ ਲੋਕਾਂ ਦੇ ਵਿੱਚ ਯੂਨਿਟੀ ਨਹੀਂ ਹੈਗੀ, ਬਾਕੀ ਕਮਿਊਨਿਟੀਜ਼ ਦੇ ਵਿੱਚ ਯੂਨਿਟੀ ਆ। ਜੇ ਆਪਾਂ ਇਕੱਠੇ ਹੋ ਜਾਈਏ ਤਾਂ ਮੈਂ ਪਹਿਲਾਂ ਵੀ ਕਿੰਨੀ ਵਾਰੀ ਕਿਹਾ, ਆਪਾਂ ਬਹੁਤ ਕੁਝ ਕਰ ਸਕਦੇ ਹਾਂ। ਪਰ ਗੱਲ ਉਹੀ ਆ ਨਾ ਵੀ ਆਪਾਂ ਕਦੇ ਵੀ ਇਕੱਠੇ ਨਹੀਂ ਹੋਏ, ਇਸ ਕਰਕੇ ਬਾਕੀ ਸਾਰੇ ਆਪਣਾ ਫਾਇਦਾ ਚੱਕਦੇ ਆ। ਸੋ ਜਦੋਂ ਤੱਕ ਆਪਾਂ ਇਕੱਠੇ ਨਹੀਂ ਹੁੰਦੇ, ਉਦੋਂ ਤੱਕ ਇਦਾਂ ਹੀ ਸਭ ਨੇ ਆਪਾਂ ਨੂੰ ਐਕਸਪਲੋਇਟ ਕਰਨਾ। ਕੱਲੀ ਗੱਲ ਇੱਥੋਂ ਦੀ ਨਹੀਂ, ਬਾਕੀ ਹੋਰ ਵੀ ਚੀਜ਼ਾਂ ਆਪਾਂ ਦੇਖੀਏ, ਠੀਕ ਆ, ਤੇ ਇਦਾਂ ਹੀ ਸਾਰੇ ਪਾਸੇ ਹੋ ਰਿਹਾ। ਐਕਸਪਲੋਇਟੇਸ਼ਨ ਉਦੋਂ ਤੱਕ ਹੀ ਹੁੰਦੀ ਆ ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ। I hope ਮੇਰਾ ਮੈਸੇਜ ਤੁਹਾਨੂੰ ਸਮਝ ਲੱਗਿਆ ਹੋਊਗਾ। ਅੱਜ ਦੀ ਡੇਟ 'ਚ ਹਰ ਪਾਸੇ ਐਕਸਪਲੋਇਟੇਸ਼ਨ ਹੋ ਰਹੀ ਆ ਤੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀ ਸਮਝਣ ਦੀ ਗੱਲ ਆ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਹਾਡੇ ਵੀ ਰਾਈਟਸ ਹੈਗੇ ਨੇ। ਬਿਨਾਂ ਕਿਸੇ ਮਤਲਬ ਤੋਂ ਤੁਹਾਡੀ ਫੀਸ ਵਧਾਈ ਜਾ ਰਹੀ ਹੈ ਤੇ ਤੁਹਾਡਾ ਰਾਈਟ ਆ, ਤੁਸੀਂ ਕੁਐਸਚਨ ਕਰੋ ਕਾਲਜ ਨੂੰ ਕਿਸ ਗਰਾਊਂਡ ਤੇ ਉਹਨਾਂ ਨੇ ਫੀਸ ਵਧਾਈ ਆ। ਬਾਕੀ ਹੀ ਬਾਕੀ ਜਲਦੀ ਅਗਲੀ ਵੀਡੀਓ ਦੇ ਵਿੱਚ ਮਿਲਦੇ ਆ। ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। I hope ਕਿ ਮੈਂ ਤੁਹਾਨੂੰ ਅਵੇਅਰ ਕੀਤਾ ਹੋਊਗਾ ਤੇ ਮੇਰੀ ਇਹੀ ਕੋਸ਼ਿਸ਼ ਆ ਵੀ ਬਾਕੀ ਵੀ ਮੈਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਅਵੇਅਰ ਕਰ ਸਕਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਵਿੱਚ।